ਹੈਲੋ, ਸਤਿ ਸ਼੍ਰੀ ਅਕਾਲ ਮੇਰੇ YouTube family. ਖੁਸ਼ ਰਹੋ, ਤੰਦਰੁਸਤ ਰਹੋ, ਮੇਰੇ ਨਾਲ ਜੁੜੇ ਰਹੋ। ਅੱਜ ਆਪਾਂ ਗੱਲ ਕਰਦੇ ਹਾਂ ਕਾਲਸਰਪ ਦੋਸ਼ ਬਾਰੇ। ਕਿਸੇ ਨਾ ਕੁੰਡਲੀ ਦੇ ਵਿੱਚ ਕਹਿੰਦੇ ਵੀ ਹਾਂ, ਇਹਦੀ ਕੁੰਡਲੀ ਦੇ ਵਿੱਚ ਕਾਲਸਰਪ ਯੋਗ ਹੈ। ਕਾਲਸਰਪ ਯੋਗ ਹੁੰਦਾ ਕੀ ਹੈ? ਜਦੋਂ ਰਾਹੂ ਤੇ ਕੇਤੂ ਦੇ ਵਿਚਾਲੇ ਸਾਰੇ ਗ੍ਰਹਿ ਆ ਜਾਂਦੇ ਆ ਨਾ, ਉਹ ਕਾਲਸਰਪ ਯੋਗ ਅਖਵਾਉਂਦਾ। ਕਾਲਸਰਪ ਯੋਗ 12 ਤਰ੍ਹਾਂ ਦਾ ਹੁੰਦਾ। ਕਾਲਸਰਪ ਦੋਸ਼ ਹਰ ਇੱਕ ਪਰਸਨ ਨੂੰ ਅਲੱਗ-ਅਲੱਗ ਫਲ ਦੇਣ ਵਾਲਾ ਹੁੰਦਾ। ਕਈ ਵਾਰ ਸ਼ੁਭ ਹੁੰਦਾ, ਕਈ ਵਾਰ ਅਸ਼ੁਭ ਹੁੰਦਾ। ਵੇਖਣ 'ਚ ਕਈ ਵਾਰੀ ਨੀਚ ਦਾ ਹੁੰਦਾ ਤੇ ਸਾਨੂੰ ਸ਼ੁਭ ਫਲ ਦੇ ਜਾਂਦਾ। ਜੇਕਰ ਕਈ ਵਾਰੀ ਵੇਖਣ 'ਚ ਆਇਆ ਵੀ ਉੱਚ ਦਾ ਹੈਗਾ ਤੇ ਫਲ ਸਹੀ ਨਹੀਂ ਮਿਲਦਾ। ਇਹ ਫਾਇਦਾ ਤਾਂ ਹੈਗਾ ਕਿਉਂਕਿ ਤੁਹਾਡੇ ਵਿੱਚ ਨਾ ਸ਼ਕਤੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਜੋ ਵੀ ਤੁਸੀਂ ਸੋਚਦੇ ਹੋ, ਤੁਹਾਡਾ ਕੰਮ ਹੋਣਾ ਸ਼ੁਰੂ ਹੋ ਜਾਂਦਾ। ਜੇਕਰ ਤੁਸੀਂ ਪੋਜ਼ਿਟਿਵ ਸੋਚੋਗੇ, ਤੁਹਾਡੇ ਪੋਜ਼ਿਟਿਵ ਕੰਮ ਹੋਣਗੇ। ਜੇਕਰ ਤੁਸੀਂ ਨੈਗੇਟਿਵ ਸੋਚੋਗੇ, ਨੈਗੇਟਿਵ ਹੋਣਗੇ। ਇਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕਿੱਦਾਂ ਸੋਚਦੇ ਹੋ। ਦਿੱਤਾ ਹੋਇਆ ਵਰਦਾਨ ਅਤੇ ਸ਼ਰਾਪ, ਇਹ ਦੋਨੋਂ ਲੱਗਦੇ ਇਹਨਾਂ ਲੋਕਾਂ ਦੇ। ਕਾਲਸਰਪ ਦੋਸ਼ ਬਹੁਤ ਹੀ ਜ਼ਿਆਦਾ ਪ੍ਰੋਬਲਮ ਲੈ ਕੇ ਆਉਂਦਾ ਜ਼ਿੰਦਗੀ ਦੇ ਵਿੱਚ। ਤੁਹਾਡੀ ਬਾਣੀ ਤੇ ਅਸਰ ਪਾਉਂਦਾ, ਤੁਹਾਡਾ ਸਸੁਰਾਲ ਪੱਖ ਕਿੱਦਾਂ ਦਾ ਰਹੇਗਾ, ਸਸੁਰਾਲ ਵਾਲਿਆਂ ਨੂੰ ਤੁਸੀਂ ਤੰਗ ਕਰੋਗੇ ਕਿ ਸਸੁਰਾਲ ਵਾਲੇ ਤੁਹਾਨੂੰ ਤੰਗ ਕਰਨਗੇ, ਤੁਹਾਡੇ ਜੀਵਨ ਸਾਥੀ ਦਾ ਵਿਵਹਾਰ ਕਿੱਦਾਂ ਦਾ ਰਹੇਗਾ, ਤੁਹਾਡੀ ਸੰਤਾਨ ਕਿਵੇਂ ਦੀ ਹੋਵੇਗੀ, ਮੈਰਿਡ ਲਾਈਫ ਤੇ ਪ੍ਰਭਾਵ ਪਾਉਂਦਾ ਕਾਲਸਰਪ ਯੋਗ। ਜਿਨ੍ਹਾਂ ਵਿਅਕਤੀਆਂ ਦੇ ਸੈਕੰਡ ਹਾਊਸ ਰਾਹੂ ਤੇ 6th house Ketu ਬੈਠੇ ਆ ਨਾ, ਉਹ ਵਿਅਕਤੀ ਸੋਚਦੇ ਆ, ਉਹਨਾਂ ਦੇ ਮਨ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਇਦਾਂ ਦੀ ਹੁੰਦੀ ਆ ਵੀ ਉਹ ਕੀ ਕਰਨ ਤੇ ਕੀ ਨਾ ਕਰਨ। ਉਹ ਆਪਣੇ ਆਪ ਨੂੰ ਆਪਣੀ ਫੈਮਿਲੀ ਦੇ ਪ੍ਰਤੀ ਸਮਰਪਿਤ ਕਰ ਦਿੰਦੇ ਆ। ਇਹ ਪਰਸਨ ਜੋ ਵੀ ਕੰਮ ਕਰਦਾ, ਜੌਬ ਕਰਦਾ, ਬਿਜ਼ਨਸ ਕਰਦਾ, ਉਹ ਆਪਣੀ ਫੈਮਿਲੀ ਲਈ, ਜੋ ਵੀ ਉਹਨਾਂ ਦੇ ਰਿਸ਼ਤੇਦਾਰ ਆ, ਉਹਨਾਂ ਨੂੰ ਧਿਆਨ ਵਿੱਚ ਰੱਖ ਕੇ ਕੰਮ ਕਰਦਾ। ਉਹਨਾਂ ਪ੍ਰਤੀ ਇਹੀ ਸੋਚਦਾ, ਮਨ ਦੇ ਵਿੱਚ ਨਾ ਝੁਕਾਵ ਰਹਿੰਦਾ ਉਹਨਾਂ ਪ੍ਰਤੀ। ਜਿਨ੍ਹਾਂ ਵਿਅਕਤੀਆਂ ਦੇ ਸੈਕੰਡ ਹਾਊਸ ਰਾਹੂ ਤੇ 8th house Ketu ਬੈਠੇ ਆ, ਇਸ ਤਰ੍ਹਾਂ ਦੇ ਵਿਅਕਤੀ ਆਪਣੇ ਪਰਿਵਾਰ ਦੇ ਲਈ ਆਪਣਾ ਕੈਰੀਅਰ, ਆਪਣੀ ਜੌਬ, ਆਪਣੀ ਐਜੂਕੇਸ਼ਨ ਸਾਰਾ ਕੁਝ ਨਿਛਾਵਰ ਕਰ ਦਿੰਦੇ। ਕਈ ਵਾਰ ਇਹਨਾਂ ਵਿਅਕਤੀਆਂ ਤੇ ਕਈ ਪਲ, ਕਈ ਵਾਰੀ ਇਦਾਂ ਦਾ ਟਾਈਮ ਆ ਜਾਂਦਾ ਵੀ ਜੋ ਵੀ ਇਹ ਕੰਮ ਕਰਦੇ ਆ ਜਾਂ ਬਾਈ ਚਾਂਸ ਇਹਨਾਂ ਤੋਂ ਗਲਤੀ ਹੋ ਗਈ ਤੇ ਇਹਨਾਂ ਨੂੰ ਪਛਤਾਵਾ ਬਹੁਤ ਰਹਿੰਦਾ ਵੀ ਹਾਏ, ਮੇਰੇ ਪਰਿਵਾਰ ਦੇ ਮੈਂਬਰ ਕੀ ਕਹਿਣਗੇ, ਜੇ ਇਹ ਗਲਤੀ ਹੋਈ ਆ, ਕਿਉਂ ਹੋਈ ਆ, ਕਿੱਥੇ ਹੋਈ, ਟੈਨਸ਼ਨ 'ਚ ਰਹਿੰਦੇ ਆ ਵਿਚਾਰੇ। ਇਹ 20-22 ਸਾਲ ਤੋਂ ਬਾਅਦ ਦੇ ਵਿੱਚ ਜਦੋਂ ਇਹ ਸੋਚਦਾ ਮੇਰੀ ਫੈਮਿਲੀ ਇਕਜੁੱਟ ਹੋ ਕੇ ਰਵੇ, ਇਕੱਠੇ ਰਹਿਣ, ਏਕਤਾ ਹੋਵੇ, ਤੇ ਇਹ ਤਾਂ ਏਕਤਾ ਬਣਾਉਣ ਤੇ ਲੱਗ ਜਾਂਦੇ ਆ, ਪਰ ਜੋ ਅੱਗੇ ਇਹਨਾਂ ਨੇ ਵਧਣਾ, ਇਹਨਾਂ ਦਾ ਕੰਮ ਖਰਾਬ ਹੋ ਜਾਂਦਾ। ਤੋਂ ਇਹ ਚਾਹੁੰਦੇ ਆ ਨਾ ਵੀ ਹਾਂ, ਮੇਰੀ ਫੈਮਿਲੀ ਏਕਤਾ ਬਣਾਈ ਰੱਖੇ, ਪਰ ਇਹ ਆਪਣਾ ਕੰਮ ਖਰਾਬ ਕਰ ਲੈਂਦੇ ਆ। ਜੋ ਵੀ ਇਹ ਬਿਜ਼ਨਸ ਕਰਦੇ ਆ, ਇਹਨਾਂ ਦਾ ਬਿਜ਼ਨਸ ਖਰਾਬ ਹੋ ਜਾਂਦਾ, ਬਿਜ਼ਨਸ ਨੀਚੇ ਚਲਾ ਜਾਂਦਾ, ਲਾਸ ਹੋ ਜਾਂਦਾ। ਫਿਰ ਕੀ ਹੁੰਦਾ, ਇਹੀ ਪਰਿਵਾਰ ਦੇ ਮੈਂਬਰ ਤੁਹਾਡੇ ਨਾਲ ਅਜੀਬ ਜਿਹਾ ਵਿਵਹਾਰ ਕਰਦੇ ਆ। ਫਿਰ ਇਹ ਆਦਮੀ ਹੌਲੀ-ਹੌਲੀ ਆਪਣੇ ਬਿਜ਼ਨਸ ਨੂੰ ਖੜਾ ਕਰਦਾ ਜਾਂ ਫਿਰ ਕਿਸੇ ਹੋਰ ਵਿਅਕਤੀ ਦੇ ਨਾਲ ਰਲ ਕੇ ਬਿਜ਼ਨਸ ਕਰਦੇ ਆ, ਉਦੋਂ ਵੀ ਇਹਨਾਂ ਨੂੰ ਬਿਜ਼ਨਸ ਦੇ ਵਿੱਚ ਲਾਸ ਹੋ ਜਾਂਦਾ। ਧਿਆਨ ਨਾਲ ਵੇਖ ਕੇ ਬਿਜ਼ਨਸ ਕੀਤਾ ਜਾਵੇ। ਤੁਸੀਂ ਹਮੇਸ਼ਾ ਆਪਣੇ ਤਰੀਕੇ ਨਾਲ ਚੱਲੋ, ਕਿਸੇ ਦੇ ਪਿੱਛੇ ਲੱਗ ਕੇ ਆਪਣੇ ਕੰਮ ਦੀ ਬਰਬਾਦੀ ਨਾ ਕਰੋ, ਆਪਣੇ ਬਿਜ਼ਨਸ ਨੂੰ ਲਾਸ ਦੇ ਵਿੱਚ ਨਾ ਲੈ ਕੇ ਆਵੋ। ਇਹ ਸਾਰਾ ਕੀ ਆ, ਕਾਲ ਸਰਪ ਯੋਗ ਕਰਾ ਰਿਹਾ ਹੁੰਦਾ। ਤੁਹਾਡੇ ਦੁਸ਼ਮਣ ਵੱਧ ਜਾਂਦੇ ਆ। ਕਈ ਵਿਅਕਤੀ ਨਾ ਆਪਣੇ ਆਪ ਨੂੰ ਚੰਗਾ ਦਿਖਾ ਕੇ ਤੁਹਾਨੂੰ ਨੀਚਾ ਦਿਖਾਉਂਦੇ ਆ। ਤੁਸੀਂ ਆਪਣੇ ਪਰਸਨਲ ਅਤੇ ਪ੍ਰੋਫੈਸ਼ਨਲ ਲਾਈਫ ਦਾ ਧਿਆਨ ਰੱਖੋ। ਕਈ ਲੋਕ ਨਾ ਤੁਹਾਡੇ ਤੋਂ ਡਰਦੇ ਵੀ ਆ, ਪਰ ਪਿੱਛੋਂ ਗੱਲਾਂ ਕਰਦੇ ਆ, ਕਿਉਂਕਿ ਜਿਨ੍ਹਾਂ ਤੇ ਕਾਲ ਸਰਪ ਦੋਸ਼ ਹੁੰਦਾ ਨਾ, ਉਹਨਾਂ ਦਾ ਵਰਦਾਨ ਤੇ ਸ਼ਰਾਪ ਵੀ ਲੱਗ ਜਾਂਦਾ। ਇਹ ਕਾਲ ਸਰਪ ਦੋਸ਼ ਬਹੁਤ ਹੀ ਕਾਬਲੀਅਤ ਦਿੰਦਾ ਪਰਸਨ ਨੂੰ, ਨਵੇਂ-ਨਵੇਂ ਆਈਡੀਆਜ਼ ਦਿੰਦਾ। ਕਾਲ ਸਰਪ ਦੋਸ਼ ਤੁਹਾਨੂੰ ਪਰਵਾਹ ਕਰਨੀ ਹਟਾਉਂਦਾ। ਕਿਸੇ ਵੀ ਕੰਮ ਨੂੰ ਇਗਨੋਰ, ਪਰਵਾਹ ਕਰੋ ਜਾਂ ਨਾ ਕਰੋ, ਇਸ ਦਾ ਅਸਰ ਤੁਹਾਡੇ ਕੰਮ ਧੰਦੇ ਤੇ ਪੈਂਦਾ। ਤੁਹਾਨੂੰ ਇਹ ਕਾਲ ਸਰਪ ਯੋਗ ਗਿਆਨ ਦਿੰਦਾ। ਡਰ ਦੇ ਕਾਰਨ ਨੀਂਦ ਦਾ ਖੁੱਲ ਜਾਣਾ, ਘਰ ਦੇ ਵਿੱਚ ਵਾਦ ਵਿਵਾਦ ਦਾ ਵਾਧਾ ਰਹਿਣਾ, ਆਪਣੇ ਦੁਸ਼ਮਣਾਂ ਦੇ ਵਿੱਚ ਵਾਧਾ ਹੋਣਾ, ਇਹ ਸਾਰਾ ਜਿਹੜਾ ਹੈਗਾ ਕਾਲ ਸਰਪ ਦੋਸ਼ ਦੇ ਨਿਸ਼ਾਨ ਹੈਗੇ ਆ। ਜੇਕਰ ਤੁਹਾਨੂੰ ਲੱਗਦਾ ਤੁਹਾਡੀ ਕੁੰਡਲੀ ਦੇ ਵਿੱਚ ਕਾਲ ਸਰਪ ਦੋਸ਼ ਹੈ ਤਾਂ ਛੋਟੇ-ਛੋਟੇ ਉਪਾਅ ਕਰਕੇ ਜ਼ਰੂਰ ਸ਼ਾਂਤ ਕਰ ਸਕਦੇ ਹੋ। ਜੇਕਰ ਤੁਸੀਂ ਕਰ ਸਕਦੇ ਹੋ ਨਾ, ਇੱਕ ਨਾਗ ਨਾਗਣੀ ਦਾ ਜੋੜਾ ਚਾਂਦੀ ਦਾ ਬਣਿਆ ਹੋਇਆ ਸ਼ਿਵਲਿੰਗ ਤੇ ਜ਼ਰੂਰ ਚੜਾ ਕੇ ਆਓ ਮੱਸਿਆ ਵਾਲੇ ਦਿਨ। ਜੇਕਰ ਤੁਸੀਂ ਚਾਂਦੀ ਦਾ ਨਹੀਂ ਚੜਾ ਸਕਦੇ, ਤਾਂਬੇ ਦਾ ਲੈ ਸਕਦੇ ਹੋ। ਜੇਕਰ ਤੁਸੀਂ ਤਾਂਬੇ ਦਾ ਵੀ ਨਹੀਂ ਲੈ ਸਕਦੇ ਤਾਂ ਨਾ ਤੁਸੀਂ ਮਿੱਟੀ ਦਾ ਇੱਕ ਨਾਗ ਨਾਗਣੀ ਬਣਾ ਲਓ। ਮੱਸਿਆ ਵਾਲੇ ਦਿਨ ਤੁਸੀਂ ਇਹ ਸ਼ਿਵ ਮੰਦਰ ਜਾ ਕੇ ਚੜਾ ਕੇ ਆਓ। ਸ਼ਿਵ ਭੋਲੇਨਾਥ ਜੀ ਇੰਨੇ ਨਾਲ ਹੀ ਬਹੁਤ ਖੁਸ਼ ਹੋ ਜਾਣਗੇ। ਉਹ ਸ਼ਿਵ ਭੋਲੇਨਾਥ ਜੀ ਦੇ ਗਲੇ ਦੇ ਵਿੱਚ ਨਾਗ ਹੁੰਦੇ ਆ ਨਾ, ਜੋ ਮੂੰਹ ਹੁੰਦਾ ਉਹ ਹੁੰਦਾ ਰਾਹੂ ਤੇ ਜੋ ਪੂਛ ਹੁੰਦੀ ਆ ਉਹ ਹੁੰਦਾ ਕੇਤੂ। ਇਸ ਕਰਕੇ ਤੁਸੀਂ ਭੋਲੇਨਾਥ ਜੀ ਦੀ ਸੇਵਾ ਜ਼ਰੂਰ ਕਰੋ। ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ ਮੰਤਰ ਦਾ ਜਾਪ ਜ਼ਰੂਰ ਕਰਿਆ ਕਰੋ। ਤੁਸੀਂ ਇੱਕ ਮੁਖੀ ਨਾਗ ਰੁਦਰਾਕਸ਼, ਇਸ ਨੂੰ ਸਵਾਰ ਰੁਦਰਾਕਸ਼ ਵੀ ਕਿਹਾ ਜਾਂਦਾ, ਧਾਰਨ ਜ਼ਰੂਰ ਕਰੋ। ਮਹਾਮ੍ਰਿਤੁੰਜੈ ਮੰਤਰ ਦਾ ਜਾਪ ਜ਼ਰੂਰ ਕਰੋ। ਨਾਗ ਗਾਇਤਰੀ ਮੰਤਰ ਦਾ ਜਾਪ ਕਰੋ। ਓਮ ਨਮੋ ਭਗਵਤੇ ਵਾਸੁਦੇਵਾਏ ਨਮः ਮੰਤਰ ਦਾ ਜਾਪ ਵੀ ਕਰ ਸਕਦੇ ਹੋ। ਜੋ ਤੁਹਾਨੂੰ ਇਹਨਾਂ ਦੇ ਵਿੱਚੋਂ ਵਧੀਆ ਲੱਗਦਾ ਜ਼ਰੂਰ ਜਾਪ ਕਰੋ। ਨਾਗ ਪੰਚਮੀ ਵਾਲੇ ਦਿਨ ਭਗਵਾਨ ਸ਼ਿਵ ਅਤੇ ਵਿਸ਼ਨੂੰ ਮਹਾਰਾਜ ਦੀ ਪੂਜਾ ਜ਼ਰੂਰ ਕਰੋ। ਕਾਲ ਸਰਪ ਦੋਸ਼ ਦਾ ਨਿਵਾਰਨ ਜ਼ਰੂਰ ਕਰਾਓ। ਇਸ ਦੇ ਨਾਲ ਮੰਗਲ ਅਤੇ ਚੰਦਰ ਗ੍ਰਹਿ ਨੂੰ ਵੀ ਸ਼ਾਂਤ ਰੱਖੋ। ਇਹ ਛੋਟੇ-ਛੋਟੇ ਉਪਾਅ ਕਰਕੇ ਆਪਣੇ ਜੋ ਕਾਲ ਸਰਪ ਦੋਸ਼ ਦਾ ਬੁਰਾ ਪ੍ਰਭਾਵ ਆ ਉਹਨੂੰ ਸ਼ਾਂਤ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।